ਦਾ ਵੀ ਜੀ ਬਲਜੀਤ ਸਿੰਘ ਗਿੱਲ ਜੀ ਪੁਲਿਸ ਸਿੰਘ ਜੀ ਅੱਜ ਦਾ ਜਾਮ ਕੀਤਾ ਗਿਆ 2 ਘੰਟੇ ਵਾਸਤੇ ਇਹ ਕਾਰਨ ਬਣਿਆ ਅੱਜ ਜੀ ਪੰਜਾਬ ਦੇ ਪੰਜਾਬ ਰੋੜੇ ਪਨਬੱਸ ਔਰ ਪੀਆਰਟੀਸੀ ਤੇ ਪੰਜਾਬ ਦੇ ਸਾਰੇ ਡੀਪੂਆਂ ਦੇ ਵਿੱਚ ਬੱਸ ਛੱਡਿਆਂ ਦੇ ਵਿੱਚ 10 ਤੋਂ ਲੈ ਕੇ 12 ਵਜੇ ਤੱਕ ਬੰਦ ਕੀਤਾ ਗਿਆ ਸਿਰਫ ਸਰਕਾਰ ਨੂੰ ਜਗਾਉਣ ਵਾਸਤੇ ਕਿਉਂਕਿ ਇਸ ਤੋਂ ਬਾਅਦ 7 8 9 ਨੂੰ ਉਹਨਾਂ ਤੇ ਹੜਤਾਲ ਵੀ ਰੱਖੀ ਹੈ ਤੇ ਮੁੱਖ ਮੰਤਰੀ ਦਾ ਧਰਨੇ ਵੀ ਰੱਖਿਆ ਕਿ ਅਸੀਂ ਕਹਿ ਰਹੇ ਹਾਂ ਕਿ ਸਰਕਾਰ ਆਪਣੀਆਂ ਜਿਹੜੀਆਂ ਕੀਤੀ ਹੋਏ ਵਾਦੇ ਉਹ ਪੂਰੇ ਕਰੇ ਜੋ ਟਰਾਂਸਪੋਰਟ ਮੰਤਰੀ ਮੁੱਖ ਮੰਤਰੀ ਸਾਡੇ ਧਰਨਿਆਂ 'ਚ ਆਣਾਂ ਕੇ ਕਹਿੰਦੇ ਸੀ ਕਿ ਠੇਕੇਦਾਰੀ ਸਿਸਟਮ ਬਹੁਤ ਗਲਤ ਆ ਔਰ ਸੌਸ ਸਿਸਟਮ ਬਹੁਤ ਗਲਤ ਆ ਔਰ ਸਰਕਾਰ ਇਹ ਵੀ ਦੋ ਦੋ ਠੇਕੇਦਾਰ ਲੈ ਕੇ ਆ ਰਹੇ ਆ ਉਹਨਾਂ ਨੇ ਇੱਕ ਠੇਕੇਦਾਰ ਲਿਆਂਦਾ ਸੀ ਇਹਨਾਂ ਨੇ ਦੋ ਦੋ ਲੈ ਕੇ ਆ ਰਹੇ ਆ ਉਲਟਾ ਜਿਹੜੇ ਠੇਕੇਦਾਰ ਜਾ ਰਹੇ ਆ ਉਹ ਵਰਕਰਾਂ ਦੀਆਂ ਸਕੋਰਟੀਆਂ 700 700 ਕਰੋੜ ਰੁਪਈਆ ਉਹਨਾਂ ਨੇ ਸਕੋਰਟੀਆਂ ਦਾ ਦੱਬ ਕੇ ਬਿਠੇ ਆ ਇਹ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਤੁਸੀਂ ਠੇਕੇਦਾਰੀ ਸਿਸਟਮ ਬੰਦ ਕਰਾਂਗੇ ਉਹਨੂੰ ਬੰਦ ਕੀਤਾ ਜਾਏ ਉਲਟਾ ਕਿਲੋਮੀਟਰ ਸਕੀਮ ਜਿਹੜੀ ਗੱਡੀ ਆ ਉਹ ਪ੍ਰਾਈਵੇਟ ਮਾਲਕ ਨੂੰ ਇੱਕ ਫਾਇਦਾ ਦੇਣ ਦੀ ਬਜਾਏ ਕਿਉਂਕਿ ਜਦੋਂ ਆਡਾ ਡਰਾਈਵਰ ਵੀ ਸਾਡਾ ਕਨੈਕਟਰ ਵੀ ਸਾਡਾ ਔਰ ਇੰਸਪੈਕਟਰ ਵੀ ਸਾਡੇ ਹੋਰ ਜੀਐਮ ਵੀ ਸਾਡੇ ਅਸੀਂ ਉਲਟਾ ਜਿਹੜੇ ਆ ਉਹਨਾਂ ਨੂੰ ਕੋਈ 5 ਸਾਲ ਦਾ ਐਗਰੀਮੈਂਟ ਕਰਕੇ ਦੇ ਰਹੇ ਆ ਕਰੋੜਾਂ ਰੁਪਏ ਉਹਨਾਂ ਦੀ ਜੇਬ 'ਚ ਪਾ ਰਹੇ ਆ ਇਹ ਕਰਕੇ ਅਸੀਂ ਜੋ ਬਜਟ ਰੱਖਿਆ ਨਹੀਂ ਗਿਆ ਉਹ ਬਜਟ ਰੱਖਦੇ ਸਰਕਾਰ ਦੇ ਧਾਰੇ 'ਚ ਗੱਡੀਆਂ ਪਾਉਂਦੇ ਕਿਉਂਕਿ ਜੇ ਪਬਲਿਕ ਨੂੰ ਆਪਾਂ ਸਹੂਲਤ ਦਿਤਤੀ ਆ ਅਸੀਂ ਸਹੂਲਤ ਦੇਣ ਵਾਸਤੇ ਕੋਈ 10000 ਪੰਜਾਬ ਦੇ ਵਿੱਚ ਸਾਨੂੰ ਗੱਡੀ ਚਾਹੀਦੀ ਹੈ ਤੇ ਉਲਟਾ ਅਸੀਂ ਅੱਡੇਾਂ 'ਚ ਜਾ ਰਹੇ ਆ 50-50 ਸਵਾਰੀਆਂ ਦਾ ਖਲੋਤੀਆਂ ਵਾਂ ਔਰ ਗੱਡੀਆਂ ਸੜਕੋ ਘਾਟਾ 120-20 ਸਵਾਰੀ ਜਿਹੜੀ ਆ ਅਸੀਂ ਅੱਡੇ 'ਚ ਹੀ ਭੰਨਦੇ ਆ ਤੇ ਰਸਤੇ 'ਚ ਅਸੀਂ ਗੱਡੀਆਂ ਕਿੱਦਾਂ ਉਹ ਸਵਾਰੀਆਂ ਚੱਕਾਂਗੇ ਕਿੱਥੋਂ ਕਿੱਥੇ ਕਮੀ ਸਮਝਦੇ ਹੋ ਲੰਮੇ ਸੇ ਤੋਂ ਢਲੀ ਜੇ ਹੜਤਾਲ ਚੱਲੀ ਆਂਡੀ ਤੇ ਤੁਹਾਨੂੰ ਵੀ ਨਾ ਕਮੀ ਕਿੱਥੇ ਰਹਿੰਦੀ ਹੈ ਦੇਖੋ ਜੀ ਇਹ ਤੇ ਸਰਕਾਰਾਂ ਚ ਕਮੀ ਆ ਨਾ ਜੇ ਜੇ ਮੰਨ ਲਓ ਠੇਕੇਦਾਰੀ ਸਿਸਟਮ ਆ ਗਲਤ ਸੀ ਇਹ ਸਰਕਾਰਾਂ ਨੇ ਕਿਹਾ ਸੀ ਇਹ ਗਲਤ ਆ ਤੇ ਇਹ ਸਰਕਾਰ ਨੂੰ ਇਹਨੇ ਸਰਕਾਰਾਂ ਨੇ ਵੀ ਨਹੀਂ ਠੀਕ ਕੀਤਾ ਅਸੀਂ ਤੇ ਇਹਨਾਂ ਨੂੰ ਕਹਿੰਦੇ ਜਿਹੜੀ ਗਲਤ ਚੀਜ਼ ਆ ਕਿਉਂ ਤੁਸੀਂ ਕੀਤੀ ਇਦਾਂ ਕਿਉਂ ਇਹਨਾਂ ਦੀਆਂ ਜ਼ਿੰਦਗੀਆਂ ਖਰਾਬ ਕੀਤੀਆਂ ਅੱਜ 16 16 17 17 ਸਾਲ ਜਿਹੜੇ ਬੰਦਿਆਂ ਨੂੰ ਹੋ ਗਿਆ ਆਸ ਦੇ ਵਿੱਚ ਕਸੀਂ ਪੱਕੇ ਕਰਾਂਗੇ ਕਿਉਂਕਿ ਜਿਹੜੀ ਭਰਤੀ ਕੀਤੀ ਹੈ ਇਹਨਾਂ ਨੇ ਪੱਕੀ ਕੀਤੀ ਔਰ ਬਾਅਦ ਵਿੱਚ ਇਹਨਾਂ ਠੇਕੇਦਾਰ ਨੂੰ ਜਿਹੜਾ ਦੇਤਾ ਸਾਰੀ ਇਹਨਾਂ ਦੇ ਜੀਐਮ ਔਰ ਜਿਹੜੇ ਚੇਅਰਮੈਨ ਬਣਾਏ ਸੀ ਇਹਨਾਂ ਦੀ ਕਮੇਟੀ ਬਣੀ ਆ ਇਹਨਾਂ ਨੇ ਭਰਤੀ ਕੀਤੀ ਰੋਡਵੇਜ ਦੀ ਐਡ ਦੇ ਕੇ ਕੀਤੀ 2008 ਚ ਭਰਤੀ ਕੀਤੀਆਂ ਜੜੀਆਂ ਪਰ ਇਹਨਾਂ ਨੇ ਉਲਟਾ ਜਿਹੜਾ ਵਾ ਉਹ ਠੇਕੇਦਾਰ ਨੂੰ ਲਿਆ ਕੇ ਸਾਡਾ ਸ਼ੋਸ਼ਣ ਕਰ ਰਹੇ ਆ ਉਲਟਾ ਹੀ ਇਹ ਕਰਕੇ ਹੀ ਸਰਕਾਰ ਨੂੰ ਕਹਿੰਨੇ ਆ ਕਿ ਅੱਜ ਹੀ ਕਾਪੀਆਂ ਵੀ ਸਾੜਨੀਆਂ ਆ ਜਿਹੜੀਆਂ ਇਹਨਾਂ ਨੇ ਬਜਟ ਕੱਢਿਆ ਕਿਉਂਕਿ ਸਾਡਾ ਰੋਡਵੇਜ ਦਾ ਕੋਈ ਇਹ ਨਾ ਗੱਡੀਆਂ ਪਾਉਣ ਵਾਸਤੇ ਬਜਟ ਨਹੀਂ ਕੱਢਿਆ ਉਲਟਾ ਜਿਹੜਾ ਵਾ ਸਾਨੂੰ ਜਿਹੜਾ ਸਪੇਅਰ ਪਾਰਟ ਖਣੋ ਔਰ ਗੱਡੀਆਂ ਚਲਾਉਣ ਖਣੋ ਬਹੁਤ ਦਿਖਤਾਰੀ ਕਿਉਂਕਿ 700 ਕਰੋੜ ਰੁਪਈਆ ਇਹਨਾਂ ਕੋਈ ਲੈਣਾ ਵਾ 700 ਕਰੋੜ ਰੁਪਈਆ ਪਿਛਲੇ 2 ਮਹੀਨੇ ਹੋ ਗਏ ਆ ਉਹ ਪਹਿਲਾਂ ਹੀ ਹੁਣ ਤੇ 900 900 ਕਰੋੜ ਰੁਪਈਆ ਇਹਨਾਂ ਲਾੜਾ ਹੋ ਗਿਆ ਜੋ ਸਾਨੂੰ ਤਨਖਾਹਾਂ ਲੈਣ ਲਈ ਵੀ ਸਾਨੂੰ ਮੁਜਾਰੇ ਕਰਨੇ ਪੈਂਦੇ ਆ ਧਰਨੇ ਲਾਉਣੇ ਪੈਂਦੇ ਆ ਇਹ ਕਰਕੇ ਹੀ ਸਰਕਾਰ ਨੂੰ ਕਹਿੰਦੇ ਆ ਕਿ ਉਲਟਾ ਜਿਹੜਾ ਵਾ ਸਾਡੇ ਮਹਿਕਮੇ ਨੂੰ ਚਲਾਇਆ ਜਾਏ ਦਬਾਇਆ ਨਾ ਜਾਏ। ਤੇ ਕਿਉਂਕਿ ਇਹ 28 ਕਾਟਾਗਰੀਆਂ ਜਿਹੜੀਆਂ ਨੇ ਸਹੂਲਤ ਦਿੰਦੀ ਆ ਉਹ ਫਿਰ ਸਾਰੀ ਬੰਦ ਕਰਨੀ ਚਾਹੁੰਦੀ ਆ ਪ੍ਰਾਈਵੇਟ ਨੂੰ ਇਹ ਚਲਾਉਣਾ ਚਾਹੁੰਦੇ ਆ। ਇਹ ਕਰਕੇ ਸਰਕਾਰ ਦੀ ਜਿਹੜੀ ਗੱਡੀਆਂ ਵਾ ਉਹ ਨਹੀਂ ਮਤਲਬ ਪਾਉਣਾ ਚਾਹੁੰਦੀ ਸਰਕਾਰ। ਹਾਂਜੀ ਕਿਹਨਾ ਵੀ ਜੀ ਆਪਣਾ ਮੇਰਾ ਨਾਂ ਜੀ ਪ੍ਰਦੀਪ ਕੁਮਾਰ ਸ਼ਰਮਾ ਪੰਜਾਬ ਰੋਡਵੇਜ਼ ਬਟਾਲੇ ਵਿੱਚ ਮੈਂ ਸਰਪ੍ਰਸਤਾ ਪੰਜਾਬ ਰੋਡਵੇ ਪਨ ਬਸ ਪੀ ਆਰਟੀਸੀ ਕੰਟਰੈਕਟ ਵਰਕਰਸ ਯੂਨੀਅਨ 2511 ਦਾ ਤੇ ਅੱਜ ਇਹ 2 ਘੰਟੇ ਦੀ ਹੜਤਾਲ ਕੀਤੀ ਗਈ ਆ ਪਨ ਬਸ ਵਗੈਰਾ ਦੀ ਕਰਮਚਾਰੀਆਂ ਵੱਲੋਂ ਕੀ ਕਰ ਰਿਹਾ ਕਿ 48 ਕੀਤੀ ਜੀ ਅਸੀਂ ਇਹ ਬਸ ਸਟੈਂਡ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਆਂ ਪੰਜਾਬ ਸਰਕਾਰ ਦੇ ਖਿਲਾਫ ਜਿਹੜੀਆਂ ਸਾਡੇ ਨਾਲ ਸਰਕਾਰ ਨੇ ਵਾਅਦਾ ਖਿਲਾਫੀਆਂ ਕੀਤੀਆਂ ਨੇ ਉਹਦੇ ਸੰਬੰਧ ਔਰ ਤੁਹਾਡੇ ਥਰੂ ਮੀਡੀਆ ਦੇ ਥਰੂ ਅਸੀਂ ਆਲ ਵਰਲਡ ਦੇ ਵਿੱਚ ਜਿੱਥੇ-ਜਿੱਥੇ ਸਾਡੇ ਪੰਜਾਬੀ ਭਰਾ ਵਸਦੇ ਨੇ ਉਹਨਾਂ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆਂ ਵੀ ਸਰਕਾਰ ਜਿਹੜੀ ਆ ਮਹਿਕਮਿਆਂ ਨੂੰ ਖਤਮ ਕਰ ਰਹੀ ਹੈ ਔਰ ਜਦੋਂ ਮਹਿਕਮੇ ਖਤਮ ਹੋ ਗਏ ਪ੍ਰਾਈਵੇਟੇਸ਼ਨ ਹੋ ਗਈ ਤਾਂ ਨੌਕਰੀਆਂ ਵੀ ਖਤਮ ਹੋਣਗੀਆਂ ਤੁਹਾਨੂੰ ਪਤਾ ਹੀ ਹੈ ਪਿੱਛੇ ਦੇ ਕਿਦਾਂ ਜਹਾਜ਼ਾਂ ਦੇ ਵਿੱਚ ਜੰਜੀਰਾਂ ਚ ਬੰਨ ਕੇ ਤੇ ਸਾਡੇ ਬੱਚਿਆਂ ਨੂੰ ਜਿਹੜਾ ਆ ਉਹ ਲਿਆ ਕੇ ਅੰਮ੍ਰਿਤਸਰ 에어ਪੋਰਟ ਤੇ ਸੁਟਿਆ ਉਹਦਾ ਕਾਰਨ ਇਹ ਹੈ ਵੀ ਸਾਡੇ ਇੱਥੇ ਨੌਕਰੀਆਂ ਖਤਮ ਹੋ ਰਹੀਆਂ ਨੇ ਤੇ ਲੋਕ ਬੱਚੇ ਜਿਹੜੇ 30 30 40 40 ਲੱਖ ਰੁਪਏ ਲਾ ਕੇ ਬਾਹਰ ਜਾ ਰਹੇ ਆ ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਵੀ ਹੁਣ ਵੀ ਸਮਾਂ ਜਾਗ ਜੋ ਮਹਿਕਮਿਆਂ ਨੂੰ ਖਤਮ ਕਰਕੇ ਸਰਕਾਰ ਨੌਕਰੀਆਂ ਖਤਮ ਕਰਨ ਦੇ ਚਾਲੇ 'ਚ ਕਰ ਰਹੀ ਹੈ ਵੀ ਪ੍ਰਾਈਵੇਟ ਘਰਾਣਿਆਂ ਨੂੰ ਇਹਨਾਂ ਮਹਿਕਮਿਆਂ ਦੇ ਵਿੱਚ ਵੜਾਇਆ ਜਾਵੇ ਜਿੱਦਾਂ ਕਿ ਸਾਡੇ 16-17 ਸਾਲ ਤੋਂ ਤਕਰੀਬਨ ਤਕਰੀਬਨ ਕੰਟਰੈਕਟ ਤੇ ਤੇ ਆਊਟਸੋਰਸ ਤੇ ਕਰਮਚਾਰੀ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਆ ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ ਉਲਟਾ ਥੋੜਾ ਥੋੜੇ ਸਮੇਂ ਤੋਂ ਕਮੇਟੀਆਂ ਬਣਾ ਕੇ ਤੇ ਸਾਨੂੰ ਕਹਿੰਦੇ ਆ ਵੀ ਤੁਹਾਡਾ ਕੰਮ ਕਰ ਦੇਾਂਗੇ ਪੱਕੇ ਕਰ ਦੇਾਂਗੇ 10-10 ਸਾਲ ਸਾਨੂੰ ਕੰਟਰੈਕਟ ਤੇ ਵੀ ਹੋਗੇ ਮੁੰਡੇ ਜਿਹੜੇ ਉਹ ਤਰਲੇ ਲੈ ਰਹੇ ਨੇ ਇਹਨਾਂ ਨੇ ਕਮੇਟੀ ਬਣਾਈ ਵੀ ਤੁਹਾਡੇ ਬਜਟ ਸੈਸ਼ਨ ਦੇ ਵਿੱਚ ਜਿਹੜਾ ਵਾ ਵੀ ਰੁਪਈਏ ਰੱਖ ਕੇ ਤੇ ਮਹਿਕਮੇ ਦੇ ਵਿੱਚ ਬਸਾਂ ਪਾਵਾਂਗੇ ਤੇ ਤੁਹਾਨੂੰ ਉਹਦੇ ਵਿੱਚ ਪੱਕੇ ਕਰਦੇ ਆ। ਔਰ ਤੁਹਾਡੇ ਸਾਹਮਣੇ ਬਜਟ ਜਿਹੜਾ ਆ ਉਹਦੇ ਵਿੱਚ ਟਰਾਂਸਪੋਰਟ ਮਹਿਕਮੇ ਵਾਸਤੇ ਕੁਝ ਨਹੀਂ ਰੱਖਿਆ ਗਿਆ। ਜਦੋਂ ਕਿ ਸਾਡੇ ਨਾਲ ਫ੍ਰੀ ਕੈਟਾਗਰੀਆਂ ਜਿਹੜੀਆਂ ਨੇ ਉਹ ਬਹੁਤ ਨੇ ਔਰ ਫ੍ਰੀ ਕੈਟਾਗਰੀਆਂ ਦੇ ਜਿਹੜੇ ਪੈਸੇ ਮਹਿਕਮਿਆਂ ਕੋਲੋਂ ਆਉਣੇ ਹੁੰਦੇ ਆ ਉਹ 8 8 9 900 ਕਰੋੜ ਰੁਪਇਆ ਹੋ ਗਿਆ ਯਾਨੀ ਕਿ ਪੇ ਨਹੀਂ ਹੋਇਆ ਜਿਹਦੇ ਕਰਕੇ ਸਾਡੀਆਂ ਬਸਾਂ ਨਹੀਂ ਪੈ ਰਹੀਆਂ ਔਰ ਬਸਾਂ ਨਾ ਪੈਣ ਕਰਕੇ ਸਪੇਅਰ ਪਾਰਟ ਵੀ ਨਹੀਂ ਹੈਗਾ। ਸਾਡੀਆਂ ਬੱਸਾਂ ਦੇ ਟਾਇਰ ਜਿਹੜੇ ਨੇ ਉਹ ਬੱਸਾਂ ਜਿਹੜੀਆਂ ਟਾਇਰਾਂ ਤੋਂ ਖਣੋ ਬੱਸਾਂ ਦੀਪੂਆਂ ਦੇ ਵਿੱਚ ਖਲੋਤੀਆਂ ਨੇ ਪਿੱਛੇ ਜੇ ਸਾਡੀ ਇੱਕ ਖੰਨੇ ਬੱਸ ਦਾ ਟਾਇਰ ਪਾੜ ਗਿਆ ਇੱਕ ਲੜਕੀ ਸੀਗੀ ਬੇਟੀ 22 ਸਾਲ ਦੀ ਉਹਦੀਆਂ ਲੱਤਾਂ ਜਿਹੜੀਆਂ ਥੋਨੇ ਗੋਡਿਆਂ ਦੇ ਥੱਲੋਂ ਤੋਂਨੇ ਟੁੱਟ ਗਈਆਂ ਪਲੱਸ ਉਹਦੀ ਵਿਚਾਰੀ ਦੀ ਯੂਟਰਸ ਵੀ ਪਾਟ ਗਈ ਉਹ ਤਬਾਹ ਹੋ ਗਈ ਉਹਦੀ ਜ਼ਿੰਦਗੀ ਬਚੀ ਦੀ ਫਿਰ ਇੱਕ ਗੜ ਸ਼ੰਕਰ ਦੇ ਲਾਗੇ ਪਿੰਡ ਪੈਂਦਾ ਮਜਾਰੀ 10 15 ਦਿਨਾਂ ਦੀ ਗੱਲ ਆ ਉੱਥੇ ਟਾਇਰ ਪਾੜ ਗਿਆ ਜੀ ਉੱਥੇ ਕੁੜੀ